ਅਗ ਲੱਗ ਜੀ ਇਧਰ ਹੋਈ ਪਡੋਰੀ ਵਾਲੋਂ ਤਾਂ ਮਹਿਸੂਸ ਪਰਲੋਂ ਯਾਨੀ ਕਿ ਅੱਗ ਦੀ ਰਫਤਾਰ ਇੰਨੀ ਸੀ ਯਾਨੀ ਕਿ ਜੀ 50 ਸਕਿੰਟਾਂ ਦੇ ਵਿੱਚ ਅੱਗ ਸਾਡੇ ਇੱਥੇ ਆ ਕੋਠੇ 'ਚ ਜਾ ਬੜੀ ਅੱਗ ਨੂੰ ਲੱਗੀ ਸੀ ਅੱਗ ਜੀ ਉਹ ਨਾਰ ਨੂੰ ਕੋਈ ਲਾ ਗਿਆ ਹੋਊਗਾ ਇਹ ਪਤਾ ਨਹੀਂ ਜੀ ਕਿਸੇ ਨੂੰ ਕਹਿ ਨਹੀਂ ਸਕਦੇ ਕਣ ਲਾਈ ਆ ਜੀ ਤੇ ਸਾਡੇ ਪਸ਼ੂ ਨੇ ਦਬ ਦਬ ਨੱਠ ਕੇ ਆ ਕੇ ਮੈਂ ਪਸ਼ੂ ਖੋਲੇ ਤਾਂ ਇੱਕ ਕੱਟੀ ਦਾ ਰਸਾ ਖੁੱਲਿਆ ਨਹੀਂ ਤਾਂ ਅੱਗ ਉਹ ਖੋਲਦੇ ਖੋਲਦੇ ਮੇਰੇ ਸਮਾਹ ਕੰਨੋਂ ਵੀ ਸੁੱਕ ਪਿਆ ਜੀ ਤਾਂ ਫਿਰ ਉਹ ਕੱਟੀ ਨੂੰ ਸਾਡੀ ਕੱਟੀ ਕਾਫੀ ਝੋਲਸ ਗਈ ਤੇ ਇਹ ਸਾਡਾ ਕੋਠਾ ਖਾਰਾ ਹੀ ਅੱਗ ਲਾ ਕੇ ਟਿਕ ਪਿਆ ਸਾਰਾ ਪਿੰਡ ਇਕੱਠਾ ਹੋ ਗਿਆ ਜੀ ਪਿੰਡ ਦੇ ਸਹਿਯੋਗ ਨਾਲ ਸਾਡੇ ਘਰ ਦੇ ਵਿੱਚ ਅੱਗ ਵੱੜ ਗਈ ਸੀ ਜਾਂ ਪਿੰਡ ਵਾਲਿਆਂ ਨੇ ਵਿੱਚ ਆ ਕੇ ਸਾਨੂੰ ਆ ਕੇ ਬਚਾਇਆ ਜੀ ਜਨਰੇਟਰ ਲਾਇਆ ساری ਰਾਤ ਜਨਰੇਟਰ ਚੱਲਦਾ ਰਿਹਾ ਅੱਗ ਤੇ ਸਾਰੀ ਰਾਤ ਕੰਟਰੋਲ ਮਸੀ ਕੀਤਾ ਜੀ ਯਾਨੀ ਕਿ ਐਨੇ ਭਾਂਬੜ ਦੇ ਕਿਉਂ ਦੇਖੋ ਜੀ ਉਹ ਵਿੱਚ ਦੀ ਅੱਗ ਜਾਂਦੀ ਸੀ ਜਿਹੜੀ ਕੰਧ ਸੀ ਹਾਲੀ ਟੁੱਟ ਗਈ ਤਾਂ ਗਾਡਰ ਦੇਖੋ ਸਾਰੇ 빙ੇ ਹੋ ਗਏ ਜੀ ਸਾਡਾ ਵੀ ਸਰਕਾਰ ਨੂੰ ਬੇਨਤੀ ਆ ਸਾਡੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ 5-7 ਲੱਖ ਦਾ ਸਾਡੇ ਨੁਕਸਾਨ ਹੋ ਗਿਆ ਜੀ ਤਾਂ ਸਾਡੇ ਜੀ 6-7 ਖੇਤਾਂ ਦੇ ਇੱਥੇ ਮੇਰਾ 5-7 ਕਨਾਲੀ ਥਾਂ ਜੀ ਪੱਠਿਆਂ ਦਾ ਉਹ ਜਲ ਗਿਆ ਜੀ ਸਾਡੇ ਪਿੰਡ ਦੇ 6-7 ਖੇਤ ਪੱਠਿਆਂ ਦੇ ਜਲ ਗਿਆ ਜੀ ਤਾਂ ਕਾਫੀ ਸਾਡੇ ਇੱਧਰ ਵੀ ਨੁਕਸਾਨ ਹੋਇਆ ਉਹਨਾਂ ਦਾ ਵੀ ਛੱਡੂ ਛੱਡ ਜਲ ਗਿਆ ਜੀ ਤੂੜੀ 40 ਉਹਨਾਂ ਦਾ ਵੀ ਲੱਖ ਡੇਢ ਲੱਖ ਦਾ ਨੁਕਸਾਨ ਹੈਗਾ ਜੀ ਤਾਂ ਅਸੀਂ ਸਰਕਾਰ ਨੂੰ ਬਹੁਤ ਬੇਨਤੀ ਕਰਦੇ ਆਂ ਜੀ ਸਾਡੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਤਾਂ ਇੰਨਾ ਕੁਝ ਕਹਨੇ ਆ ਜੀ ਸਾਡਾ ਕਿੰਨਾ ਕ ਨੁਕਸਾਨ ਹੋ ਗਿਆ 5-7 ਲੱਖ ਦਾ ਨੁਕਸਾਨ ਹੋਇਆ ਜੀ ਘਰ ਦਾ ਵੀ ਨੁਕਸਾਨ ਹੋਇਆ ਨਹੀਂ ਘਰ ਨਹੀਂ ਸਾਡਾ ਕੋਈ ਨੁਕਸਾਨ ਹੋ ਗਿਆ ਕੋਈ ਬਚਾਅ ਹੋ ਗਿਆ ਸਾਡਾ ਜੀ ਤਾਂ ਅਸੀਂ ਸਾਨੂੰ ਪਿੰਡ ਵਾਲਿਆਂ ਨੇ ਬਚਾ ਲਿਆ ਮਾਪੇ ਕੱਢੇ ਪਿੰਡ ਵਾਲਿਆਂ ਨੇ ਤਾਂ ਸਾਡੇ ਗੱਡੀਆਂ ਟਰੈਕਟਰ ਸਾਰੇ ਅੰਦਰ ਉਹ ਨਹੀਂ ਕੱਢਿਆ ਤਾਂ ਬੱਚੇ ਸਗੇ ਛੋਟੇ ਛੋਟੇ ਉਹ ਬਾਹਰ ਨਹੀਂ ਕੱਢੇ ਤਾਂ ਇਸ ਕਰਕੇ ਸਾਡਾ ਜਾਨੀ ਮਾਨੀ ਦਾ ਨੁਕਸਾਨ ਹੋ ਗਿਆ ਜੀ ਸਾਡੇ ਵੀ ਇਦਾਂ ਹੈ ਵੀ ਬਸੂ ਜਗੇ ਉਹ ਬਚ ਗਏ ਘੱਟੀ ਵਿਚ阿里 ਛੁੱਟ ਸਕੀ ਉਹਦਾ ਸਾਨੂੰ ਬਹੁਤ ਜ਼ਿਆਦਾ ਦੁੱਖ ਹੋਇਆ ਨਹੀਂ ਨਹੀ ਉਹ ਬਚਾਅ ਹੋ ਗਿਆ ਜੀ ਸਾਡਾ ਪਰਮਾਤਮਾ ਨੇ ਭਲੀ ਕਰਤੀ ਉੱਪਰੋਂ ਬਾਰਿਸ਼ ਹੋਣ ਲੱਗ ਪਈ ਸਾਡੇ ਪਰਮਾਤਮਾ ਨੇ ਵੀ ਸਾਡਾ ਕਾਫੀ ਸਾਰਾ ਕੰਮ ਨਹੀਂ ਵੀ ਕਰਕੇ ਹੋਇਆ ਜੀ ਹਾਂਜੀ ਨੇਰੀ ਤੂਫਾਨ ਜਿਆ ਆਇਆ ਜਿਦਾ ਬੰਬਰ ਵਾਂਗੂ ਜਿੱਦਾਂ ਜੀ ਨੇਰੀ ਇੰਨੀ ਜ਼ੋਰ ਦੀ ਸੀਗੀ ਪੁੱਛੋ ਨਾ ਜੀ ਜਿੱਦਾਂ ਹਨਾ ਅੱਗ ਐਦਾਂ ਹੁੰਦੀ ਸੀ ਫੁਆਰੇ ਵਾਂਗੂ ਜਿੱਦਾਂ ਅੱਗ ਜਾਂਦੀ ਸੀ ਜਿੱਦਾਂ ਮੀਂਹ ਮੀਂਹ ਅੱਗ ਮੀਂਹ ਦੇ ਅੱਗ ਭਰਦੀ ਸੀ ਜਾਨਕੀ ਜੀ ਹਾਂਜੀ ਜੀ ਸਰਕਾਰ ਤੋਂ ਵੀ ਮੰਗ ਕਰਦੇ ਹਾਂ ਸਾਡਾ ਜੀ ਵੱਧ ਤੋਂ ਵੱਧ ਸਾਡੀ ਮਦਦ ਕੀਤੀ ਜਾਵੇ ਸਾਡਾ ਨੁਕਸਾਨ ਕਾਫੀ ਹੋ ਗਿਆ ਜੀ ਸਰਕਾਰ ਨੂੰ ਇਹ ਕਹਿੰਨੇ ਆ ਜੀ ਕੀ ਨਾਮ ਪੜਾਂਗੇ ਮੇਰਾ ਨਾਮ ਲੈਂਬਰ ਸਿੰਘ ਹੈ ਜੀ ਪਿੰਡ ਦਾਤਾ ਹੈ ਜੀ ਇਹ ਕੀ ਮਾਮਲਾ ਜੀ ਸਾਰਾ ਇਹ ਮਾਮਲਾ ਇਹ ਹੈਗਾ ਜੀ ਤੂਫਾਨ ਆਇਆ ਤੂਫਾਨ ਦੇ ਵਿੱਚ ਸਾਡੇ ਜੋ ਡੰਗਰ ਪਸ਼ੂ ਸੀਗੇ ਉਹ ਅਸੀਂ ਖੋਲ ਕੇ ਬਚਾ ਲਿਆ ਜੀ ਜੋ ਪੱਠਾ ਦੱਥਾ ਸਾਹਿਬ ਸ਼ੈੱਡ ਸੀ ਬਣਿਓ ਤੂੜੀ ਵਾਲੇ ਉਹਨਾਂ ਨੂੰ ਅੱਗ ਲੱਗ ਗਈ ਬਹੁਤ ਕੋਸ਼ਿਸ਼ ਕਰਨ ਦੇ ਬਾਵਜੂਦ ਵੀ ਅੱਗ ਨੇ ਬਹੁਤ ਜ਼ੋਰ ਦਿੱਤਾ ਤੇ ਪਿੰਡ ਦੇ ਸਹਿਯੋਗ ਦੇ ਨਾਲ ਸਾਰੇ ਪਿੰਡ ਨਗਰ ਇਕੱਠਾ ਹੋ ਕੇ ਸਾਰਿਆਂ ਨੇ ਹੈਲਪ ਕੀਤੀ ਫਾਇਰ ਬ੍ਰਿਗੇਡ ਵੀ ਆਇਆ ਤੇ ਅੱਗ ਕੰਟਰੋਲ ਦੇ ਵਿੱਚ ਕੀਤੀ ਗਈ। ਫਾਇਰ ਗੇਡ ਕਿੰਨੀ ਚਿਰਵਾਦਾਈ ਹੈ ਜੀ? ਫਾਇਰ ਗੇਡ 2 ਘੰਟੇ ਬਾਅਦ ਆਇਆ ਜੀ। ਠੀਕ। ਕਿਧਰੋਂ ਅੱਗ ਕਿਧਰੋਂ ਆਈ ਹੈ ਜੀ? ਅੱਗ ਇਧਰ ਪਡੋਰੀ ਵਾਲੀ ਸਾਈਡ ਤੋਂ ਆਈ ਆ ਜੀ। ਤੇ ਪਤਾ ਨਹੀਂ ਲੱਗਦਾ ਸੀ ਕਿਧਰੋਂ ਤੂਫਾਨ ਨੇ ਚੱਕ-ਚੱਕੇ ਕਿਹੜੇ ਪਾਸੇੋਂ ਲਿਆਂਦੀ ਆ। ਤੇ ਜੋ ਅਸੀਂ ਮਤਲਬ ਇਸ ਤੂਫਾਨ ਦੇ ਚੱਕਰ ਦੇ ਵਿੱਚ ਫਸ ਗਏ ਜੀ। ਕੋਈ ਤੁਹਾਡੇ ਜਾਨੀ ਨੁਕਸਾਨ ਤਾਂ ਨਹੀਂ ਹੋਇਆ? ਜਾਨੀ ਨੁਕਸਾਨ ਕਿਰਪਾ ਮਹਾਰਾਜ ਦੀ ਹੋ ਗਈ ਆ ਤੇ ਕੋਈ ਨਕ ਜਾਨੀ ਨੁਕਸਾਨ ਨਹੀਂ ਹੋਇਆ। ਬਾਕੀ ਮਕਾਨ ਜੋਸਾ ਉਹ ਟਾਕੇ ਢੇਰੀ ਹੋ ਗਿਆ ਤੇ ਬੱਚੇ ਨੁਕਸਾਨ ਹੋਇਆ ਜੀ ਨੁਕਸਾਨ ਮੇਰਾ 2.5 ਲੱਖ ਕਿਦਾ ਹੋ ਗਿਆ ਜੀ ਸਰਕਾਰ ਤੋਂ ਕੀ ਮੰਗ ਕਰਦੇ ਆਂ ਜੀ ਸਰਕਾਰ ਤੋਂ ਅਸੀਂ ਮੰਗ ਕਰਦੇ ਆਂ ਕਿ ਸਾਡੀ ਕੋਈ ਨਾ ਕੋਈ ਹੈਲਪ ਕੀਤੀ ਜਾਵੇ ਤੇ ਬਾਕੀ ਜਾਨੀ ਮਾਲੀ ਨੁਕਸਾਨ ਠੀਕ ਠਾਕ ਹੈ ਜੀ ਹਾਂ ਜੀ ਅੰਕਲ ਜੀ ਆਪਣਾ ਨਾਮ ਕੀ ਹੈ ਜੀ ਮੇਰਾ ਨਾਮ ਜਸਵੀਰ ਸਿੰਘ son of ਦیدار ਸਿੰਘ ਪਿੰਡ ਚੇਲਾ ਜੀ ਅੰਕਲ ਕੀ ਬਾਤ ਬਤਾਈਏ ਜੀ ਬਾੜ ਦਾ ਜਦਾਂ ਜੇ ਸ਼ਾਮ 8:00 ਵਜੇ ਹਨੇਰੀ ਦਾ ਤੂਫਾਨ ਆਇਆ ਉਹਦੇ ਨਾਲ ਪਿੱਛੇ ਮਖਸੂਸਪੁਰ ਦੀ ਸਾਈਡ ਤੇ ਜ਼ਿਮੀਂਦਾਰ ਐਨ ਕਣਕ ਨੂੰ ਅੱਗ ਲਾਈਓ ਸੀ ਤੇ ਉਹਦੇ ਅੱਗ ਦੇ ਹਨੇਰੀ ਨੇ ਐਦਾਂ ਲਪੇਟ ਦੇ ਵਿੱਚ ਅੱਗ ਲਿਆਈ ਪਿਛਲੇ ਸਾਡੇ ਬੈਕ ਸਾਈਡ ਤੇ ਇੱਕ ਕੁੱਪਸ ਹਗਾ ਤੋੜੀ ਦਾ ਕਿਸੇ ਦਾ ਤੇ ਉਹਦੇ ਨਾਲ ਅੱਗ ਪੈ ਗਈ ਉਹਨੂੰ ਅੱਗ ਪੈਣ ਦੇ ਨਾਲ ਇੱਧਰ ਸਾਡੇ ਸਾਰੇ ਜਿੱਦਾਂ ਪਸ਼ੂ ਪਾਲ ਜੋ ਸਾਡੀ ਮਸ਼ੀਨਰੀ ਖੜੀ ਸੀ ਉਹਦੇ ਦਿਵਾਲੇ 4 ਸਪੇਰੇ ਸਾਰੇ ਅੱਗ ਘੁੰਮ ਗਈ। ਉਹਦੇ ਨਾਲ ਅੱਗ ਪੈ ਗਈ ਜੀ ਸਾਰੀ ਨੂੰ। ਤੇ ਉਹਦੇ ਵਿੱਚ ਪਸ਼ੂ ਪਾਲ ਤਾਂ ਛੱਡ ਕੇ ਬੱਕ ਹੋ ਗਿਆ ਜੀ। ਬਾਕੀ ਸਾਡੀ ਜਿਹੜੀ ਮਸ਼ੀਨਰੀ ਸੀਗੀ ਉਹ ਸਾਰੀ ਤਕਰੀਬ ਤਕਰੀਬਨ ਲੂ ਹੋ ਗਿਆ ਜਿਹਦੇ ਵਿੱਚ ਇੱਕ ਟਰੈਕਟਰ ਸਾਡੇ ਬਚਿਆ ਜੀ। ਤੇ ਬਾਕੀ ਸਭ ਕੁਝ ਉਹਦੇ ਨਾਲ ਲੂ ਹੋ ਗਿਆ ਜੀ। ਕਿੰਨਾ ਦਾ ਨੁਕਸਾਨ ਹੋ ਗਿਆ ਅੰਦਾਜ਼ਾ? ਨੁਕਸਾਨ ਸਿਕਾ ਜੀ ਇਸ ਵੇਲੇ ਜੇ ਅਸੀਂ ਮੀਨੀਅਮ ਘੱਟੋ ਘੱਟ ਲਈਏ ਤਾਂ 20 ਲੱਖ ਰੁਪਏ ਦਾ ਨੁਕਸਾਨ ਸਿਕਾ ਜੀ। ਕੀ ਹੈ ਫਰਿਜ ਗ੍ਰੇਡ ਆਈ ਸੀ ਕੀ ਫਰਿਜ ਗ੍ਰੇਡ ਜੀ 8 ਵਜੇ ਅੱਗ ਲਾਈ ਆ 10 ਵਜੇ ਆਈ ਸੀ ਜਿਹਦੇ ਵਿੱਚ ਜਿਹੜੀ ਸਾਡੀ ਮਸ਼ੀਨਰੀ ਆਈ ਵੀ ਸੀ ਨਾ ਫਰਿਜ ਗ੍ਰੇਡਰ ਉਹ ਵੀ ਕੰਮ ਨਹੀਂ ਕਰਦਾ ਸੀਗਾ ਜੀ ਉਹ ਤਾਂ ਪਹਿਲਾਂ ਤਾਂ ਆਇਆ ਤਾਂ ਉਹਦੇ ਕੋਲ ਪਾਣੀ ਘੱਟ ਸੀਗਾ ਅਸੀਂ ਉਹਨੂੰ ਪਾਣੀ ਆਪਣੇ ਮੋਟਰ ਤੋਂ ਭਰਾਇਆ ਜਿਹੜੇ ਪਾਣੀ ਭਰਿਆ ਤੇ ਉਹ ਪਾਣੀ ਨਾਲ ਮਾਰੇ ਕਹਿੰਦੇ ਜੀ ਸਾਡਾ ਇੰਜਣ ਗਰਮ ਹੁੰਦਾ ਆ ਫਿਰ ਉਹ 11 ਵਜੇ ਸਾਡੇ ਕੋਲੋਂ ਚੱਲ ਗਿਆ ਜਿੱਥੋਂ ਇੱਕ ਅੱਗ ਜਿਹੜੀ ਉਹਨਾਂ ਨੇ ਨੀਭਾਈ ਹੈਗੀ ਉਹ ਨਹੀਂ ਅੱਗਨ ਫਰਿਜ ਗ੍ਰੇਡਰ ਤੋਂ ਨਹੀਂ ਬੁਝਦੀ ਸੀਗੀ ਜੀ ਉਹ ਤਾਂ ਪਾਣੀ ਨਹੀਂ ਮਾਰਦਾ ਸੀ ਪੂਰਾ ਉਹ ਇਹ ਕਿੱਥੇ ਦੀ ਵੀ ਹੈ ਇਹ ਗੜਸ਼ੰਕਰ ਤੋਂ ਆਇਆ ਸਾ ਜੀ ਠੀਕ ਹੈ ਜੀ ਕੀ ਮੰਗ ਕਰਦੇ ਜੀ ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਆਂ ਵੀ ਸਾਡਾ ਜੋ ਇੱਥੇ ਵੀ ਨੁਕਸਾਨ ਹੋ ਇੱਕ ਦੋ ਦੀ ਭਰਾਈ ਕੀਤੀ ਜਾਵੇ ਦੂਜੀ ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਆਂ ਵੀ ਜਿਹੜੀ ਵੀ ਸਾਡੇ ਅੱਡੇ ਕੋਟਫਦੂਈ ਜਾਂ ਮਾਲਪੁਰ ਦੇ ਵਿੱਚ ਫਾਇਰ ਬ੍ਰਿਗੇਡਰ ਹੈ ਨਹੀਂ ਕੋਈ ਵੀ ਇਸ ਵੇਲੇ ਜੇ ਹੈਗਾ ਆ ਤਾਂ ਉਹ ਨਾਂ ਦਾ ਹੀ ਫਾਇਰ ਬ੍ਰਿਗੇਡਰ ਖੜਾ ਹੈ ਤੇ ਉਹ ਪਾਣੀ ਨਹੀਂ ਮਾਰਦਾ ਹੈਗਾ ਸਰਕਾਰ ਨੂੰ ਇਹਦੇ ਲਈ ਸਖਤ ਕਦਮ ਲੈਣਾ ਚਾਹੀਦਾ ਵੇ ਜਿਹੜੀ ਵੀ ਮਸ਼ੀਨਰੀ ਹੈਗੀ ਆ ਰੱਖਿਓ ਜਿੰਨੀ ਵੀ ਸਰਕਾਰ ਨੇ ਉਹਦੀ ਕੋਈ ਸਰਵਿਸ ਆ ਉਹਦਾ ਕੋਈ ਜੋ ਵੀ ਪੰਪ ਦਾ ਕੰਮ ਹੋਣ ਵਾਲਾ ਉਹਨੂੰ ਕਰਾ ਕੇ ਰੱਖਣ ਜਿੱਦਾਂ ਹੋਵੇ ਨਾ ਕਿ ਜ਼ਿਮੀਂਦਾਰ ਦੇ ਪਾਸ ਫਰਵੇਟਰ ਆਇਆ ਤਾਂ ਉਹਨਾਂ ਕੰਮ ਨਹੀਂ ਕੀਤਾ ਹੈਗਾ ਫੇ ਤਾਂ ਬੰਦਾ ਜਲ ਜਾਊਗਾ ਉਹਦੇ ਵਿੱਚ